ਇੱਕਦਮ ਜਿਹੜਾ ਹੈ ਪਾਰਟੀ ਨੂੰ ਸਭ ਤੋਂ ਵੱਡਾ ਝਟਕਾ ਲੱਗਣਾ, ਇੱਕ ਜਿਹੜਾ ਹੈ ਕੈਂਡੀਡੇਟ ਨੂੰ ਟਿਕਟ ਦਿੱਤੀ ਅਤੇ ਉਹ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਸ਼ਾਮਲ ਹੋ ਜਾਵੇ।
ਜਿਹੜੀ ਬਹੁਜਨ ਪਾਰਟੀ ਹੈ, ਉਸ ਨੂੰ ਇਹਦੇ ਨਾਲ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ। ਹਾਂ, ਇਹ ਗੱਲ ਠੀਕ ਹੈ ਕਿ ਪਾਰਟੀ ਨੇ ਕੁਝ ਸਮਾਂ ਪਹਿਲਾਂ ਰਕੇਸ਼ ਕੁਮਾਰ ਸੁਮਨ ਜੀ ਨੂੰ ਟਿਕਟ ਦਿੱਤੀ ਸੀ, ਲੇਕਿਨ ਉਹਨਾਂ ਦੀ ਮਨਸ਼ਾ ਤੇ ਧੀਰੇ ਧੀਰੇ ਪਾਰਟੀ ਨੂੰ ਥੋੜਾ ਸ਼ੱਕ ਹਾਈ ਕਮਾਂਡ ਨੂੰ ਹੋ ਗਿਆ ਸੀ। ਜਦੋਂ ਉਹਨਾਂ ਦੇ ਦਸਤਾਵੇਜ਼ ਵਗੈਰਾ ਚੈੱਕ ਕੀਤੇ ਗਏ ਤਾਂ ਉਹਨਾਂ ਦੇ ਦਸਤਾਵੇਜ਼ਾਂ ਵਿੱਚ ਤਕਨੀਕੀ ਕਈ ਸਮੱਸਿਆਵਾਂ ਸਨ, ਜਿਸ ਕਰਕੇ ਪਾਰਟੀ ਵੱਲੋਂ ਉਹਨਾਂ ਨੂੰ ਜਵਾਬ ਦੇ ਦਿੱਤਾ ਗਿਆ। ਜਦੋਂ ਉਹਨਾਂ ਨੂੰ ਜਵਾਬ ਦਿੱਤਾ ਗਿਆ, ਉਹ ਇਮੀਡੀਏਟਲੀ ਭਗਵੰਤ ਮਾਨ ਜੀ ਉਹਨਾਂ ਕੋਲ ਚਲਾ ਗਿਆ, ਜਿੱਥੋਂ ਸਾਨੂੰ ਇਹ ਗੱਲ ਸਮਝ ਲੱਗਦੀ ਹੈ ਕਿ ਉਹ ਇੱਕ ਸਾਜ਼ਿਸ਼ਾਨਾ ਢੰਗ ਦੇ ਵਿੱਚ ਹੀ ਪਾਰਟੀ ਦੇ ਵਿੱਚ ਉਹਨਾਂ ਐਂਟਰੀ ਮਾਰ ਕੇ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਸੀ। ਵਰਕਰ ਬੇਸਡ ਸਾਡੀ ਪਾਰਟੀ ਹੈ, ਵਿਚਾਰਧਾਰਾ ਬੇਸਡ ਪਾਰਟੀ ਹੈ। ਅਸੀਂ ਕੋਈ ਅਜਿਹੇ ਲੀਡਰ ਨਹੀਂ ਕਿ ਅੱਜ ਕਾਂਗਰਸ ਦੇ, ਕੱਲ ਬੀਜੇਪੀ 'ਚ, ਕੱਲ ਦੂਜੀ ਪਾਰਟੀ। ਅਸੀਂ ਇਹੋ ਜਿਹੇ ਲੀਡਰ ਨਹੀਂ ਹੈ। ਅਸੀਂ ਜਿੱਥੇ ਖੜੇ ਸੀ, ਅੱਜ ਉੱਥੇ ਹੀ ਖੜੇ ਹਾਂ ਔਰ ਆਪਣੀ ਮਾਂ ਪਾਰਟੀ ਦੇ ਲਈ ਹਮੇਸ਼ਾ ਹਰ ਤਰੀਕੇ ਨਾਲ ਕੰਮ ਕਰਨ ਲਈ ਤਤਪਰ ਹਾਂ।
The 7 News India ਤੇ ਤੁਹਾਡਾ ਸਵਾਗਤ ਹੈ ਤੇ ਇਸ ਵਕਤ ਅਸੀਂ ਜਿਹੜੇ ਨੇ ਐਡਵੋਕੇਟ ਰਣਜੀਤ ਕੁਮਾਰ ਉਹਨਾਂ ਦੇ ਘਰ ਮੌਜੂਦ ਹਾਂ। ਇਸ ਵਕਤ ਸਭ ਗੱਲ ਕੀਤੀ ਜਾਵੇ ਤੇ ਰਣਜੀਤ ਕੁਮਾਰ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਬੀਐਸਪੀ ਤੋਂ ਇਹਨਾਂ ਨੂੰ ਹੁਸ਼ਿਆਰਪੁਰ ਲੋਕ ਸਭਾ ਸੀਟ ਤੇ ਉਤਾਰਿਆ ਗਿਆ ਹੈ। ਪਿਛਲੇ ਦਿਨੀ ਜਿਹੜਾ ਹੈ ਰਕੇਸ਼ ਸੁਮਨ ਇਸ ਸੀਟ ਦੇ ਉੱਤੇ ਆਏ ਸਨ ਅਤੇ ਕਿਸ ਕਾਰਨ ਜਿਹੜਾ ਹੈ ਉਹ ਜਿਹੜਾ ਹੈ ਪਾਰਟੀ ਛੱਡ ਕੇ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਜੇਕਰ ਗੱਲ ਕੀਤੀ ਜਾਵੇ ਤੇ ਜਿਹੜਾ ਹੈ ਰਣਜੀਤ ਕੁਮਾਰ ਐਡਵੋਕੇਟ ਦੀ ਤੇ ਜੀਵਨ ਦੇ ਵਿੱਚ ਉਹ ਜਿਹੜਾ ਨੇ ਇੱਕ ਆਮ ਸੇਵਕ ਤੇ ਸਮਾਨਿਆ ਕਾਰਜਕਰਤਾ ਦੇ ਤੌਰ ਦੇ ਉੱਤੇ ਜਿਹੜਾ ਪਾਰਟੀ ਵਿੱਚ ਆਏ ਸਨ ਅਤੇ ਜਿਹੜਾ ਹੈ ਉਹਨਾਂ ਨੇ ਜਿਹੜਾ ਹੈ ਕਮਾਨ ਸੰਭਾਲੀ ਪੰਜਾਬ ਸਪੋਕਸਪਰਸਨ ਦੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਸ ਵਕਤ ਪਾਰਟੀ ਨੇ ਉਹਨਾਂ ਤੇ ਵਿਸ਼ਵਾਸ ਜਤਾ ਕੇ ਜਿਹੜਾ ਹੈ ਉਹਨਾਂ ਨੂੰ ਹੁਸ਼ਿਆਰਪੁਰ ਲੋਕ ਸਭਾ ਸੀਟ ਵਾਸਤੇ ਜਿਹੜਾ ਹੈ ਕਮਾਨ ਦਿੱਤੀ ਹੈ ਤੇ ਪੂਰੀ ਕਮਾਨ ਉਹਨਾਂ ਨੇ ਕਿਸ ਤਰ੍ਹਾਂ ਦੀ ਸੰਭਾਲੀ ਹੋਈ ਹੈ, ਕਿਸ ਤਰ੍ਹਾਂ ਉਹ ਦੁਬਾਰਾ ਜਿਹੜਾ ਹੈ ਪਾਰਟੀ ਨੂੰ ਇਕਜੁੱਟ ਕਰਨਗੇ, ਉਸ ਨੂੰ ਲੈ ਕੇ ਅਸੀਂ ਗੱਲ ਕਰਦੇ ਹਾਂ। ਐਡਵੋਕੇਟ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ The 7 News India ਦੇ ਉੱਤੇ। ਕਿਸ ਤਰ੍ਹਾਂ ਦੀ ਕਮਾਂਡ ਰਹੇਗੀ, ਕਿਉਂਕਿ ਇੱਕਦਮ ਜਿਹੜਾ ਹੈ ਪਾਰਟੀ ਨੂੰ ਸਭ ਤੋਂ ਵੱਡਾ ਝਟਕਾ ਲੱਗਣਾ ਕਿ ਇੱਕ ਜਿਹੜਾ ਹੈ ਕੈਂਡੀਡੇਟ ਨੂੰ ਟਿਕਟ ਦਿੱਤੀ ਅਤੇ ਉਹ ਅਚਾਨਕ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਸ਼ਾਮਲ ਹੋ ਜਾਵੇ?
ਪਹਿਲਾਂ ਤਾਂ ਮੈਂ 7 ਨਿਊਜ਼ ਦਾ ਬਹੁਤ-ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ ਔਰ ਮੈਂ ਸਾਰੇ ਹੀ ਜੋ 7 ਚੈਨਲ ਦੇ, ਨਿਊਜ਼ ਚੈਨਲ ਦੇ ਦਰਸ਼ਕ ਹੈ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ, ਜੈ ਭੀਮ, ਜੈ ਭਾਰਤ। ਦੇਖੋ, ਬਹੁਜਨ ਸਮਾਜ ਪਾਰਟੀ ਇੱਕ ਰਾਸ਼ਟਰੀ ਪਾਰਟੀ ਹੈ ਔਰ ਰਾਸ਼ਟਰੀ ਪਾਰਟੀ ਦੇ ਵਿੱਚ ਬਹੁਤ ਸਾਰੇ ਤਰ੍ਹਾਂ ਦੇ ਲੋਕ ਆਉਂਦੇ ਆ, ਜਾਂਦੇ ਆ, ਕੰਮ ਵੀ ਕਰਦੇ ਆ, ਲੇਕਿਨ ਜਿਹੜਾ ਬਹੁਜਨ ਅੰਦੋਲਨ ਆ, ਜਿਹੜੀ ਬਹੁਜਨ ਪਾਰਟੀ ਆ, ਉਸ ਨੂੰ ਇਹਦੇ ਨਾਲ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ। ਹਾਂ, ਇਹ ਗੱਲ ਠੀਕ ਹੈ ਕਿ ਪਾਰਟੀ ਨੇ ਕੁਝ ਸਮਾਂ ਪਹਿਲਾਂ ਰਕੇਸ਼ ਕੁਮਾਰ ਸੁਮਨ ਜੀ ਨੂੰ ਟਿਕਟ ਦਿੱਤੀ ਸੀ, ਲੇਕਿਨ ਉਹਨਾਂ ਦੀ ਮਨਸ਼ਾ ਤੇ ਧੀਰੇ ਧੀਰੇ ਪਾਰਟੀ ਨੂੰ ਥੋੜਾ ਸ਼ੱਕ ਹਾਈ ਕਮਾਂਡ ਨੂੰ ਹੋ ਗਿਆ ਸੀ ਉਹਨਾਂ ਦਾ। ਜਦੋਂ ਉਹਨਾਂ ਦੇ ਦਸਤਾਵੇਜ਼ ਵਗੈਰਾ ਚੈੱਕ ਕੀਤੇ ਗਏ ਤਾਂ ਉਹਨਾਂ ਦੇ ਦਸਤਾਵੇਜ਼ਾਂ ਵਿੱਚ ਤਕਨੀਕੀ ਕਈ ਸਮੱਸਿਆਵਾਂ ਸਨ, ਜਿਸ ਕਰਕੇ ਪਾਰਟੀ ਵੱਲੋਂ ਉਹਨਾਂ ਨੂੰ ਜਵਾਬ ਦੇ ਦਿੱਤਾ ਗਿਆ। ਜਦੋਂ ਉਹਨਾਂ ਨੂੰ ਜਵਾਬ ਦਿੱਤਾ ਗਿਆ, ਉਹ ਇਮੀਡੀਏਟਲੀ ਭਗਵੰਤ ਮਾਨ ਜੀ ਉਹਨਾਂ ਕੋਲ ਚਲਾ ਗਿਆ, ਜਿੱਥੋਂ ਸਾਨੂੰ ਇਹ ਗੱਲ ਸਮਝ ਲੱਗਦੀ ਹੈ ਕਿ ਉਹ ਇੱਕ ਸਾਜ਼ਿਸ਼ਾਨਾ ਢੰਗ ਦੇ ਵਿੱਚ ਹੀ ਪਾਰਟੀ ਦੇ ਵਿੱਚ ਉਹਨਾਂ ਐਂਟਰੀ ਮਾਰ ਕੇ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਸੀ। ਲੇਕਿਨ ਇਸ ਇਸ ਜੋ ਸਾਡੇ ਮੂਹਰੇ ਚੈਲੰਜ ਖੜਾ ਹੋਇਆ, ਉਹਦੇ ਵਿੱਚ ਵਰਕਰਾਂ ਦੇ ਸਹਿਯੋਗ ਨਾਲ, ਵਰਕਰਾਂ ਦੀ ਆਵਾਜ਼ ਦੇ ਉੱਪਰ, ਚੂੰਕਿ ਮੈਂ ਪਾਰਟੀ ਦੇ ਵਿੱਚ 22 ਸਾਲ ਤੋਂ ਜ਼ਿਆਦਾ ਸਮੇਂ ਨਾਲ ਪਾਰਟੀ ਨਾਲ ਜੁੜਿਆ ਹੋਇਆ ਔਰ ਮੈਂ ਜ਼ਮੀਨੀ ਕਾਰਿਆਕਰਤਾ ਤੋਂ ਉੱਠਦਾ ਹੋਇਆ ਪਾਰਟੀ ਵਿੱਚ ਬ੍ਰਾਹਮਣ ਭਾਈਚਾਰਾ ਬਣਾਓ ਕਮੇਟੀ ਦੇ ਵਿੱਚ ਵੀ ਕੰਮ ਕੀਤਾ, ਬਾਮਸੇਵ ਦੇ ਵਿੱਚ ਮੈਂ ਤਕਰੀਬਨ 12-13 ਸਾਲ ਕੰਮ ਕੀਤਾ, ਫਿਰ ਪਾਰਟੀ ਦਾ ਮੈਂ ਜਨਰਲ ਸੈਕਟਰੀ ਵੀ ਰਿਹਾ, ਪਾਰਟੀ ਦਾ ਮੈਂ ਲੀਗਲ ਸੈੱਲ ਦਾ ਸਟੇਟ ਦਾ ਕਨਵੀਨਰ ਵੀ ਰਿਹਾ ਜੀ। ਔਰ ਉਸ ਤੋਂ ਇਲਾਵਾ ਮਾਨਯੋਗ ਗੜੀ ਸਾਹਿਬ ਨੇ ਮੈਨੂੰ ਸਟੇਟ ਸਪੋਕਸਪਰਸਨ ਵੀ ਲਾਸਟ ਇਲੈਕਸ਼ਨ ਦੇ ਵਿੱਚ ਮੈਨੂੰ ਰੱਖਿਆ। ਤੋ ਇਸ ਤਰੀਕੇ ਨਾਲ ਮੇਰਾ ਕਾਫੀ ਲੰਬਾ ਸਫ਼ਰ ਹੈ ਔਰ ਇਲਾਕੇ ਦੇ ਵਿੱਚ ਮੈਨੂੰ ਕੋਈ ਮੁਹਤਾਜ ਨਹੀਂ ਹੈ ਕਿ ਮੈਨੂੰ ਲੋਕਾਂ ਨੂੰ ਪਤਾ ਨਹੀਂ ਮੇਰੇ ਬਾਰੇ। ਤੁਸੀਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਕਿਸੇ ਵੀ ਬਲਾਕ ਦੇ ਵਿੱਚ, ਕਿਸੇ ਵੀ ਸੈਕਟਰ ਦੇ ਵਿੱਚ ਚਲੇ ਜਾਓ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਸਭ ਨੂੰ ਪਤਾ ਕਿ ਰਣਜੀਤ ਕੁਮਾਰ ਐਡਵੋਕੇਟ ਕੌਣ ਹੈ। ਮੈਂ ਜ਼ਮੀਨ ਨਾਲ ਜੁੜਿਆ ਹੋਇਆ ਅਸੀਂ ਵਰਕਰ ਹੈਗੇ ਹਾਂ ਔਰ ਅਸੀਂ ਦਰੀਆਂ ਬਣਾਉਣ ਤੋਂ, ਦਰੀਆਂ ਵਿਛਾਉਣ ਤੋਂ ਸ਼ੁਰੂ ਕੀਤੀ ਹੋਈ ਹੈ ਪਾਰਟੀ ਦੇ ਵਿੱਚ ਜਿਹੜਾ ਕੰਮ ਹੈ ਸਾਡਾ। ਤੋ ਵਰਕਰ ਬੇਸਡ ਸਾਡੀ ਪਾਰਟੀ ਹੈ, ਵਿਚਾਰਧਾਰਾ ਬੇਸਡ ਪਾਰਟੀ ਹੈ। ਅਸੀਂ ਕੋਈ ਅਜਿਹੇ ਲੀਡਰ ਨਹੀਂ ਕਿ ਅੱਜ ਕਾਂਗਰਸ ਦੇ, ਕੱਲ੍ਹ ਬੀਜੇਪੀ 'ਚ, ਕੱਲ੍ਹ ਦੂਜੀ ਪਾਰਟੀ। ਅਸੀਂ ਇਹੋ ਜਿਹੇ ਲੀਡਰ ਨਹੀਂ ਹੈ। ਅਸੀਂ ਜਿੱਥੇ ਖੜੇ ਸੀ, ਅੱਜ ਉੱਥੇ ਹੀ ਖੜੇ ਹਾਂ ਔਰ ਆਪਣੀ ਮਾਂ ਪਾਰਟੀ ਦੇ ਲਈ ਹਮੇਸ਼ਾ ਹਰ ਤਰੀਕੇ ਨਾਲ ਕੰਮ ਕਰਨ ਲਈ ਤਤਪਰ ਹਾਂ। ਦੂਜਾ, ਸਮਾਜ ਦੇ ਵਿੱਚ ਜਿਹੜਾ ਹਾਸ਼ੀਆਗਤ ਵਰਗ ਹੈ, ਹਾਸ਼ੀਆਗਤ ਵਰਗ ਹੈ, ਗਰੀਬ ਹੈ, ਮਜ਼ਲੂਮ ਹੈ, ਗਰੀਬ ਕਿਸਾਨ ਹੈ, ਮਜ਼ਦੂਰ ਲੋਕ ਨੇ, ਛੋਟੇ ਮੁਲਾਜ਼ਮ ਨੇ, ਛੋਟੇ ਵਪਾਰੀ ਨੇ, ਉਹਨਾਂ ਦੀ ਇਸ ਵੇਲੇ ਪੂਰੇ ਭਾਰਤ ਵਿੱਚ ਕੋਈ ਸੁਣਵਾਈ ਨਹੀਂ ਹੈ। ਹਾਲਾਂਕਿ ਆਮ ਆਦਮੀ ਪਾਰਟੀ ਨੇ ਜਦੋਂ ਸਰਕਾਰ ਦੇ ਵਿੱਚ ਆਈ ਹੈ, ਬੜੇ ਵੱਡੇ ਵਾਅਦੇ ਕੀਤੇ ਸੀਗੇ। ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਮੁਕਾਇਆ ਜਾਊਗਾ, ਪੰਜਾਬ ਦੇ ਵਿੱਚ ਗਰੀਬੀ, ਬੇਰੁਜ਼ਗਾਰੀ ਖਤਮ ਕੀਤੀ ਜਾਊਗੀ, ਕਿਸਾਨਾਂ ਲਈ ਕੁਝ ਕਰਾਂਗੇ। ਤੁਸੀਂ ਅੱਜ ਹੁਸ਼ਿਆਰਪੁਰ ਤਹਿਸੀਲ ਚੱਲ ਜਾਓ, ਮੈਨੂੰ ਦੱਸੋ ਜੀ ਉੱਥੇ ਕਰਪਸ਼ਨ ਬੰਦ ਹੋ ਗਈ ਹੋਵੇ ਤਾਂ।
ਲੇਕਿਨ ਜੇਕਰ ਗੱਲ ਕੀਤੀ ਜਾਵੇ ਤੇ ਤੁਸੀਂ ਪਾਰਟੀ ਵੱਲੋਂ ਉਤਾਰੇ ਗਏ ਹੋ, ਲੋਕ ਤੁਹਾਨੂੰ ਮਿਲ ਰਹੇ ਨੇ। ਹੁਸ਼ਿਆਰਪੁਰ ਬੜਾ ਵੱਡਾ ਜਿਹੜਾ ਲਗਭਗ 9 ਵਿਧਾਨ ਸਭਾ ਹਲਕੇ ਦੇ ਵਿੱਚ ਨੇ ਔਰ ਉਹਨਾਂ ਲੋਕ ਸਭਾ, ਜੇਕਰ ਲੋਕ ਸਭਾ ਦੀ ਗੱਲ ਕੀਤੀ ਜਾਏ ਤਾਂ 9 ਵਿਧਾਨ ਸਭਾ ਨੂੰ ਕਵਰ ਕਰਨਾ ਬੜਾ ਹੀ ਚੁਣੌਤੀ ਭਰਿਆ ਕੰਮ ਹੈ, ਕਿਉਂਕਿ ਸ਼ਾਰਟ ਟਰਮ ਰਹਿ ਗਿਆ, 10-15 ਦਿਨ ਦਾ ਟਾਈਮ ਆ, ਉਹ ਪੂਰੇ ਨੂੰ ਕਿਸ ਤਰ੍ਹਾਂ ਕਵਰ ਕਰੋਗੇ, ਲੋਕਾਂ ਤੱਕ ਕਿਸ ਤਰ੍ਹਾਂ ਪਹੁੰਚ ਹੋਏਗੀ, ਕਿਉਂਕਿ ਸ਼ਾਰਟ ਟਰਮ ਦੇ ਵਿੱਚ ਤੁਹਾਨੂੰ ਟਿਕਟ ਦਿੱਤੀ ਗਈ ਹੈ?
ਦੇਖੋ, ਜਿਹੜੀ ਲੋਕ ਸਭਾ ਦਾ ਇਲੈਕਸ਼ਨ ਹੈ ਨਾ, ਇਹ ਬਹੁਜਨ ਪਾਰਟੀਆਂ ਦਾ, ਰਾਸ਼ਟਰੀ ਪਾਰਟੀਆਂ ਦਾ ਇਹ ਮਤਲਬ ਕਿ ਸੰਘਰਸ਼ ਹੈ। ਇਹਦੇ ਵਿੱਚ ਵਿਅਕਤੀ ਦੀ ਇੰਨੀ ਜ਼ਿਆਦਾ ਮਹੱਤਤਾ ਨਹੀਂ ਹੈਗੀ। ਲੋਕਾਂ ਨੇ ਪਾਰਟੀ ਦੀ ਵਿਚਾਰਧਾਰਾ ਮੁਤਾਬਕ ਪਾਰਟੀ ਪਾਣੀ ਆ। ਦੇਸ਼ ਨੂੰ ਅੱਜ ਕੀ ਚਾਹੀਦਾ, ਦੇਸ਼ ਮੂਹਰੇ ਕੀ ਸਮੱਸਿਆ, ਔਰ ਲੋਕਾਂ ਦੇ ਮਨਾਂ ਦੇ ਵਿੱਚ ਉਹ ਸਮੱਸਿਆਵਾਂ ਬੜੀਆਂ ਕਲੀਅਰ ਹੈ। ਚਾਰ ਪੰਜ ਸਮੱਸਿਆਵਾਂ ਹੈਗੀਆਂ। ਪਹਿਲੀ ਸਮੱਸਿਆ ਤਾਂ ਹੈਗੀ ਹੈ ਸੰਵਿਧਾਨ ਤੇ ਲੋਕਤੰਤਰ ਦੀ ਰੱਖਿਆ ਦਾ ਜਿਹੜਾ ਬਹੁਤ ਵੱਡਾ ਮਸਲਾ ਆ। ਦੇਸ਼ ਦੀ ਧਰਮ ਨਿਰਪੇਖਤਾ, ਜਿਹੜੀ ਸਾਂਝੀਵਾਲਤਾ ਦਾ ਸੰਦੇਸ਼ ਗੁਰੂਆਂ ਦਾ ਸੰਦੇਸ਼ ਹੈ, ਜਾਂ ਸੰਵਿਧਾਨ ਦਾ ਜਿਹੜਾ ਸਾਡਾ ਸਿਧਾਂਤ ਹੈ ਧਰਮ ਨਿਰਪੇਖਤਾ ਦਾ, ਉਹ ਖਤਰੇ ਦੇ ਵਿੱਚ ਹੈ। ਉਸ ਤੋਂ ਬਾਅਦ ਦੇਸ਼ ਵਿੱਚ ਇਸ ਵੇਲੇ ਪੂੰਜੀਵਾਦ ਇੰਨਾ ਬੁਰੀ ਤਰ੍ਹਾਂ ਹਾਵੀ ਹੈ ਕਿ 1% ਲੋਕਾਂ ਕੋਲ ਅੱਧੇ ਨਾਲੋਂ ਜ਼ਿਆਦਾ ਦੇਸ਼ ਦੀ ਜਾਇਦਾਦ ਹੈ ਤੇ 80 ਕਰੋੜ ਲੋਕਾਂ ਨੂੰ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਆਪ ਮੰਨਦੇ ਕਿ ਮੈਂ ਮਹੀਨੇ ਦਾ ਰਾਸ਼ਨ ਦਿੰਦਾ। ਔਰ ਇਹ ਕਿੰਨੀ ਮੰਦਭਾਗੀ ਗੱਲ ਹੈ ਕਿ 80 ਕਰੋੜ ਬੰਦਾ ਇਸ ਦੇਸ਼ ਦਾ ਹਲੇ ਕੁਛ ਆਪਣਾ ਰਾਸ਼ਨ ਵੀ ਨਹੀਂ ਖਰੀਦ ਪਾ ਰਿਹਾ। ਔਰ ਇਹ ਤਾਂ ਉਹ ਅਨਅਫੀਸ਼ੀਅਲ ਤਾਂ ਇਹਦਾ ਬਹੁਤ ਜ਼ਿਆਦਾ ਡਾਟਾ ਬੜਾ ਹੈਗਾ। ਤੋਂ ਉਸ ਤੋਂ ਬਾਅਦ ਕਿਸਾਨਾਂ ਦੀ ਸਮੱਸਿਆ ਦੇਖੋ ਕਿ ਮਿਨੀਮਮ ਸਪੋਰਟ ਪ੍ਰਾਈਸ ਲਈ ਕਿਸਾਨ ਸੜਕਾਂ ਤੇ ਬੈਠੇ ਆ, ਰੇਲਾਂ ਤੇ ਬੈਠੇ ਆ, ਮਜ਼ਦੂਰਾਂ ਨੂੰ ਮਿਨੀਮਮ ਵੇਜਸ ਨਹੀਂ ਮਿਲਦੀਆਂ, ਮਜ਼ਦੂਰਾਂ ਦੀ ਕੋਈ ਸਿਕਿਉਰਿਟੀ ਨਹੀਂ। ਅੱਜ ਮਜ਼ਦੂਰ ਕੰਮ ਕਰਦਾ ਹੋਇਆ, ਇੱਟਾਂ ਢੋਂਦਾ ਹੋਇਆ, ਕੋਠੇ 'ਚੋਂ ਡਿੱਗ ਕੇ ਮਰ ਜਾਏ, ਉਹਦੀ ਕੀ ਸਿਕਿਉਰਿਟੀ ਵਿਚਾਰੇ ਦੀ?
ਲੇਕਿਨ ਲੋਕ ਤਾਂ ਜਿਹੜੇ ਵੋਟ ਪੋਲ ਕਰਨਗੇ, ਉਹ ਆਪਣੇ ਇਲਾਕੇ ਦੀਆਂ ਸਮੱਸਿਆਵਾਂ ਨੂੰ ਦੇਖ ਕੇ ਵੋਟ ਪੋਲ ਕਰਨਗੇ। ਬਹੁਤ ਸਾਰੀਆਂ ਸਮੱਸਿਆਵਾਂ ਇਲਾਕੇ ਦੀਆਂ, ਜੇਕਰ ਗੱਲ ਕੀਤੀ ਜਾਵੇ ਤੇ ਕੰਢੀ ਖੇਤਰ ਦੀਆਂ ਸਮੱਸਿਆਵਾਂ ਨੇ, ਵੇਟ ਏਰੀਏ ਦੀਆਂ ਸਮੱਸਿਆਵਾਂ ਨੇ, ਜੋ ਤੁਹਾਡੀ ਨਜ਼ਰ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਤੁਹਾਨੂੰ ਲੋਕ ਦੱਸਦੇ ਨੇ?
ਦੇਖੋ, ਪੈਨ ਇੰਡੀਆ ਯੂਨੀਵਰਸਲ ਸਮੱਸਿਆਵਾਂ ਹੈਗੀਆਂ ਲੋਕਾਂ ਦੀਆਂ, ਯੂਨੀਫਾਰਮ ਇਹ ਸਮੱਸਿਆਵਾਂ ਹਨ। ਜਿਹੜਾ ਬੇਰੁਜ਼ਗਾਰੀ ਹੈ, ਹੁਸ਼ਿਆਰਪੁਰ ਕੰਢੀ ਦਾ ਬੈਕਵਰਡ ਏਰੀਆ ਹੈ, ਇੱਥੇ ਕੋਈ ਇੰਡਸਟਰੀ ਵੱਡੀ ਲੱਗਣੀ ਚਾਹੀਦੀ ਸੀਗੀ। ਔਰ ਬੜੀ ਮੰਦਭਾਗੀ ਗੱਲ ਹੈ ਕਿ ਜਦੋਂ ਦੀ ਸਾਡੇ ਇੱਥੋਂ ਰੇਲ ਕੋਚ ਫੈਕਟਰੀ ਕਾਂਗਰਸ ਦੀਆਂ ਗਲਤੀਆਂ ਔਰ ਲਾਪਰਵਾਹੀਆਂ ਕਰਕੇ ਇੱਥੋਂ ਗਈ ਹੈ, ਉਸ ਤੋਂ ਬਾਅਦ ਇੱਥੇ ਕੋਈ ਐਡੀ ਇੰਡਸਟਰੀ ਪਿਛਲੇ 30-35 ਸਾਲ ਦੇ ਵਿੱਚ ਲੱਗੀ ਨਹੀਂ ਹੈ। ਛੋਟੀ ਮੋਟੀ ਇੰਡਸਟਰੀ ਦੇ ਵਿੱਚ ਹਾਂ, ਹਾਲਾਂਕਿ ਇੱਕ ਦੋ ਇੰਡਸਟਰੀ ਸਾਡੇ ਹੈਗੀਆਂ, ਲੇਕਿਨ ਉਹ ਤਾਂ ਬਹੁਤ ਪੁਰਾਣੀਆਂ ਇੰਡਸਟਰੀਆਂ ਲੱਗੀਆਂ, ਨਵੀਂ ਇੰਡਸਟਰੀ ਕੋਈ ਨਹੀਂ ਲੱਗੀ ਹੈਗੀ। ਕਾਰੋਬਾਰ ਨੂੰ ਕਿੱਦਾਂ ਵਧਾਇਆ ਜਾਵੇ? ਕਿਸਾਨੀ ਜਿਹੜੀ ਜ਼ਮੀਨ ਹੈ, ਉਹਦੀ ਉਤਪਾਦਕ ਸ਼ਕਤਾ ਜਿਹੜੀ ਹੈ, ਪ੍ਰੋਡਕਟਿਵਿਟੀ ਦੀ ਉਹਦੀ ਇੱਕ ਲਿਮਟ ਆ, ਉਹ ਉਸ ਲਿਮਟ ਨੂੰ ਵੀ ਹੁਣ ਕ੍ਰੋਸ ਨਹੀਂ ਕਰ ਪਾ ਸਕਦੀ। ਤਾਂ ਸਰਕਾਰ ਦੀਆਂ ਇਹੋ ਜਿਹੀਆਂ ਪਾਲਿਸੀਜ਼ ਹੋਣੀਆਂ ਚਾਹੀਦੀਆਂ ਸੀ ਜਿਹਨਾਂ ਲੋਕਾਂ ਦਾ ਕਿੱਤਾ, ਲੋਕਾਂ ਦਾ ਰੋਜ਼ਗਾਰ, ਲੋਕਾਂ ਦੀ ਜਿਹੜੀ ਨੌਕਰੀ ਹੈ, ਉਹਦੀਆਂ ਓਪਰਚੁਨਿਟੀਜ਼ ਜ਼ਿਆਦਾ ਬਣਾਈਆਂ ਜਾਂਦੀਆਂ। ਔਰ ਦੂਜੀ ਸਭ ਤੋਂ ਵੱਡੀ ਗੱਲ ਸਮੱਸਿਆ ਕੀ ਹੈ ਕਿ ਵਰਲਡ ਬੈਂਕ ਜਿਹੜੀ ਯੂਨੈਸਕੋ ਦਾ ਡਾਟਾ ਕਿ ਇੰਡੀਆ ਦੇ 57% ਜਿਹੜੇ ਇੰਜੀਨੀਅਰ ਹੈ, they are not capable to perform their duty. ਤੋ ਇਸ ਕਰਕੇ ਜਿਹੜੇ ਸਾਡੇ ਐਜੂਕੇਸ਼ਨ ਸਿਸਟਮ ਹੈ ਇੰਡੀਆ ਦਾ, ਉਹ ਬੜਾ ਪੂਅਰ ਹੋ ਚੁੱਕਾ, ਪ੍ਰਾਈਵੇਟਾਈਜ਼ ਕਰ ਦਿੱਤੀ ਹੈ। ਜਿਹੜੀ ਇਹ ਮਸ਼ਰੂਮਿੰਗ ਹੋਈ ਹੈ ਪ੍ਰਾਈਵੇਟ ਸੈਕਟਰ ਦੀ, ਉਹਦੇ 'ਚ ਉਹ ਟੀਚਰ ਕੁਆਲੀਫਾਈ ਨਹੀਂ ਰੱਖਦੇ, ਉਹਦੇ 'ਚ ਪ੍ਰੋਪਰ ਸਟਾਫ ਜਾਂ ਇਨਫਰਾਸਟ੍ਰਕਚਰ ਨਹੀਂ, ਬਸ ਉਹ ਰੈਕੋਗਨੀਸ਼ਨ ਲੈ ਕੇ ਆ ਜਾਂਦੇ ਆ ਤੇ ਜਿਹੜੇ ਗੌਰਮੈਂਟ ਦੀਆਂ ਸਕੀਮਾਂ ਉਹਨਾਂ ਦਾ ਫਾਇਦਾ ਲੈ ਕੇ ਬੱਚਿਆਂ ਨੂੰ ਕੱਚੇ ਭੁੰਨੇ ਕਰਕੇ ਬਾਜ਼ਾਰ ਛੱਡ ਦਿੰਦੇ ਆ। ਉਹ ਬੱਚੇ ਇੰਨੇ ਸਕਿਲਡ ਨਹੀਂ ਹੈਗੇ ਕਿ ਉਹ ਕਿਸੇ ਕੰਪਨੀ 'ਚ ਸਿਕਿਉਰ ਜੋਬ ਲੈ ਸਕਣ। ਉਹ ਦੂਸਰੀ ਗੌਰਮੈਂਟ ਜੋਬ ਨੂੰ ਖਤਮ ਕੀਤਾ ਜਾ ਰਿਹਾ, ਸਾਰੇ ਅਦਾਰੇ ਖਤਮ ਕਰ ਦਿੱਤੇ, ਰੋਡਵੇਜ ਪ੍ਰਾਈਵੇਟ ਕਰਤਾ, ਰੇਲਵੇ ਪ੍ਰਾਈਵੇਟ ਕਰਤੀ, ਇੰਸ਼ੋਰੈਂਸ ਕੰਪਨੀਆਂ ਪ੍ਰਾਈਵੇਟ ਕਰਤੀਆਂ, ਬੈਂਕ ਪ੍ਰਾਈਵੇਟ ਕਰ ਦਿੱਤੇ ਔਰ ਸੈਵਰਲ ਜਿਹੜੇ ਡਿਫੈਂਸ ਦੇ ਮਹਿਕਮੇ ਸੀ ਉਹ ਵੀ ਸਾਰੇ ਪ੍ਰਾਈਵੇਟ ਕਰ ਦਿੱਤੇ। ਤੋ ਅਲਟੀਮੇਟਲੀ ਲੋਕਾਂ ਨੂੰ ਸਪਲੀਮੈਂਟ ਕਰਨ ਵਾਸਤੇ ਗੌਰਮੈਂਟ ਕੋਈ ਦੇ ਹੀ ਨਹੀਂ ਰਹੀ ਹੈ, ਟੈਕਸ ਲਗਾ ਰਹੀ ਹੈ। ਉਹ ਰੋਜ਼ ਦੱਸਦੀ ਹੈ GST ਦੀ ਕਲੈਕਸ਼ਨ ਇੰਨੀ ਹੋ ਗਈ, GST ਦੀ ਕਲੈਕਸ਼ਨ ਇੰਨੀ ਹੋ ਗਈ, 1.5 ਲੱਖ ਕਰੋੜ ਦੀ GST ਦੀ ਕਲੈਕਸ਼ਨ ਹੋ ਗਈ। ਉਹ ਤੁਹਾਡੀ ਪੰਜਾਬੀ 'ਚ ਕਹਾਵਤ ਆ ਵੀ ਤੁਹਾਡੀ ਮੈਂਹ 4 ਮਣ ਦੁੱਧ ਦਿੰਦੀ ਹੈ, ਕੱਟੇ ਨੂੰ ਕੀ ਭਾਅ? ਸਾਨੂੰ ਤਾਂ ਕੱਖ ਮਿਲਦਾ ਨਹੀਂ, ਗਰੀਬ ਨੂੰ ਕੀ ਮਿਲਦਾ ਉਹਦੇ ਚੋਂ? ਮਿਲਦਾ ਤਾਂ ਅਡਾਨੀ ਅੰਬਾਨੀ ਨੂੰ ਸਭ ਕੁਝ ਮਿਲ ਜਾਂਦਾ, ਜਾਂ ਸ਼ਰਾਬਾਂ ਦੀਆਂ ਫੈਕਟਰੀਆਂ ਦੇ ਲੈ ਜਾਂਦੇ, ਜਾਂ ਡਰੱਗ ਮਾਫੀਆ ਲੈ ਜਾਂਦਾ, ਜਾਂ ਰਹਿੰਦੀ ਖੁੰਦੀ ਕਸਰ ਜਿਹੜੇ ਇਹਨਾਂ ਦੇ ਜਗੀਰੂ ਰਾਜੇ ਆ, ਕਾਂਗਰਸ ਦੇ, BJP ਦੇ, ਅਕਾਲੀ ਦਲ ਦੇ, ਜਿਹੜੇ ਇਹਨਾਂ ਦੇ ਪੋਲੀਟੀਸ਼ਨ ਆ, ਰਾਜੇ ਰਜਵਾੜੇ ਪੋਲੀਟੀਸ਼ਨ ਹੈਗੇ ਆ, ਉਹ ਪੰਜਾਬ ਲੁੱਟ ਕੇ ਖਾ ਗਏ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਾਂਗਾ, 70 ਸਾਲਾਂ ਤੋਂ ਤੁਸੀਂ ਇਹਨਾਂ ਲੋਕਾਂ ਨੂੰ ਅਜਮਾ ਰਹੇ ਹੋ, ਅੱਜ ਤੁਹਾਡੇ ਸਾਹਮਣੇ ਫਿਰ ਉਹੀ ਸਵਾਲ ਖੜਾ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਕਿੱਦਾਂ ਬਚਾਉਣਾ, ਹੱਕ ਸੱਚ ਤੇ ਇਨਸਾਫ ਦੀ ਲੜਾਈ ਕਿੱਦਾਂ ਲੜਨੀ ਹੈ। ਤੇ ਤੁਸੀਂ ਦੇਖੋ ਨਾ, ਹੁਣ ਜੇ ਅਸੀਂ ਇੱਕੋ ਹੀ ਬਟਨ ਬਾਰ-ਬਾਰ ਦਬਾਈ ਜਾਵਾਂਗੇ, ਉਹਦਾ ਰਿਜ਼ਲਟ ਬਦਲਣਾ ਨਹੀਂ।
ਜੇਕਰ ਤੁਸੀਂ ਲੋਕ ਸਭਾ ਜਿੱਤ ਕੇ ਜਾਂਦੇ ਹੋ ਤੇ ਸਭ ਤੋਂ ਪਹਿਲਾਂ ਕੰਮ ਜਿਹੜਾ ਹੁਸ਼ਿਆਰਪੁਰ ਵਾਸਤੇ ਕਿਹੜਾ ਕਰੋਗੇ?
ਜੇ ਮੈਨੂੰ ਮੌਕਾ ਮਿਲਦਾ ਹੈ, ਤਾਂ ਹੁਸ਼ਿਆਰਪੁਰ ਵਾਸਤੇ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ, ਜੇਕਰ ਇੱਥੇ ਕੋਈ ਰੇਲਵੇ ਦਾ ਜਾਂ ਆਰਮੀ ਦਾ ਜਾਂ ਹੋਰ ਜਿਹੜੇ ਸੈਂਟਰ ਗੌਰਮੈਂਟ ਦੇ ਨਾਲ ਡਿਪਾਰਟਮੈਂਟ ਕਈ ਸਾਰੇ ਜੁੜੇ ਹੋਏ ਆ, ਜੇ ਉਹਨਾਂ ਦਾ ਕੋਈ ਇੱਥੇ ਪ੍ਰੋਜੈਕਟ ਲੱਗਦਾ, ਉਸ ਪ੍ਰੋਜੈਕਟ ਦੇ ਨਾਲ ਹਜ਼ਾਰਾਂ ਹੀ ਲੋਕਾਂ ਨੂੰ ਬੈਨੀਫਿਟ ਹੋ ਸਕਦਾ। ਜੇ ਰੇਲਵੇ ਦਾ ਹੀ ਪ੍ਰੋਜੈਕਟ ਲੱਗ ਜਾਂਦਾ ਮੰਨ ਲਓ, ਜਾਂ ਆਰਮੀ ਨਾਲ ਰਿਲੇਟਡ ਕੋਈ ਪ੍ਰੋਜੈਕਟ ਲੱਗ ਜਾਂਦਾ, ਡਿਫੈਂਸ ਨਾਲ ਰਿਲੇਟਡ ਕੋਈ ਪ੍ਰੋਜੈਕਟ ਲੱਗ ਜਾਂਦਾ, ਕੋਈ ਵੱਡੀ ਇੰਡਸਟਰੀ ਆ ਜਾਂਦੀ ਹੈ ਇੱਥੇ ਗੌਰਮੈਂਟ ਦੀ। ਹੁਣ ਦੇਖੋ, ਟੈਸਲਾ ਨਾਲ ਵੀ ਕੰਟਰੈਕਟ ਦੀ ਗੱਲ ਚੱਲਦੀ ਪਈ ਹੈ, ਵਰਲਡ ਦੀਆਂ ਬਹੁਤ ਵੱਡੀਆਂ ਵੱਡੀਆਂ ਐਪਲ ਕੰਪਨੀਜ਼ ਹੈ, ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਆ ਰਹੀਆਂ। ਜੇਕਰ ਅਸੀਂ ਉਹਦੀ ਚੰਗੀ ਤਰ੍ਹਾਂ ਚਾਰਾਜੋਈ ਕਰੀਏ, ਪੇਸ਼ਕਦਮੀ ਕੀਤੀ ਜਾਵੇ ਔਰ ਸਰਕਾਰ ਦੇ ਵਿੱਚ ਜੇ ਆਉਣ ਦਾ ਮੌਕਾ ਮਿਲਦਾ ਹੈ ਜਾਂ ਨਹੀਂ ਵੀ ਮਿਲਦਾ, ਤਾਂ ਅਸੀਂ ਇਸ ਗੱਲ ਵੱਲ ਪੇਸ਼ਕਦਮੀ ਕਰ ਸਕਦੇ ਹਾਂ ਕਿ ਲੋਕ ਸਭਾ ਹਲਕਾ ਹੁਸ਼ਿਆਰਪੁਰ 'ਚ ਕੋਈ ਵੱਡੀ ਇੰਡਸਟਰੀ ਲੱਗੇ।
ਬਿਲਕੁਲ, ਇਹ ਸਨ ਰਣਜੀਤ ਕੁਮਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਉਹ ਹੁਸ਼ਿਆਰਪੁਰ ਲੋਕ ਸਭਾ ਸੀਟ ਜਿੱਤ ਕੇ ਜਾਂਦੇ ਨੇ ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਕੰਮ ਜਿਹੜਾ ਹੈ ਕਿ ਹੁਸ਼ਿਆਰਪੁਰ ਵਾਸਤੇ ਕੋਈ ਵੱਡੀ ਇੰਡਸਟਰੀ ਲੈ ਕੇ ਆਉਣਾ, ਜਿਸ ਤੋਂ ਬਾਅਦ ਜਿਹੜਾ ਹੈ ਉਹ ਲੋਕਾਂ ਦੀ ਸੇਵਾ ਕਰ ਸਕਣ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਦਾ 7 ਨਿਊਜ਼ ਇੰਡੀਆ, ਹੁਸ਼ਿਆਰਪੁਰ।